ਤੁਸੀਂ ਕਿਹਾ ਕੋਈ ਬਿਆਨ ਨਹੀਂ ਆਇਆ, ਕੋਈ ਤਸਵੀਰਾਂ ਨਹੀਂ ਆਈਆਂ। ਸਾਰੀ ਸੋਸ਼ਲ ਮੀਡੀਆ ਤੇ ਸਾਡੇ ਮੰਤਰੀ ਸਿਰਾਂ ਤੇ ਬੋਰੀਆਂ ਚੱਕੀ ਫਿਰਦੇ ਸੀ, ਡੀਸੀ ਵਿਚਾਰੇ ਪਾਣੀ 'ਚ ਫਿਰਦੇ ਸੀ, ਡੀਸੀ ਦੇ ਸਿਰਾਂ ਤੇ ਬੋਰੀਆਂ ਸੀ। ਤੁਸੀਂ ਕਹਿੰਦੇ ਹੋ ਕੋਈ ਤਸਵੀਰ ਨਹੀਂ ਦੇਖੀ ਮੈਂ।
ਨਹੀਂ ਨਹੀਂ, ਆਹੀ ਤਾਂ ਗੱਲ ਆ। ਉਹ ਤਾਂ ਬੋਰੀਆਂ ਜਾਂ ਹੋਰ, ਉਹ ਤਾਂ ਨੌਜਵਾਨ ਮੁੰਡੇ, ਸਮਾਜ ਸੇਵੀ ਜਾਂ ਜਿਹੜੇ ਲੋਕ ਆਪ ਮੁਹਾਰੇ ਪਹੁੰਚ ਗਏ, ਉਹ ਤਾਂ ਉੱਥੇ ਕਰਨ ਲੱਗੇ ਹੋਏ ਸੀਗੇ। ਤੁਹਾਡਾ ਕੰਮ ਕੀ ਸੀ? ਐਡਮਿਨਿਸਟ੍ਰੇਟਰ, ਤੁਹਾਡਾ ਕੰਮ ਕੀ ਸੀਗਾ? ਤੁਹਾਡਾ ਕੰਮ ਸੀਗਾ ਵੀ ਉੱਥੇ ਵੱਡੇ ਵੱਡੇ ਜਿਹੜੀ ਚੀਜ਼ ਦੀ ਲੋੜ ਆ, ਉੱਥੇ ਵੱਡੇ ਵੱਡੇ ਜਾਲ, ਇੰਜੀਨੀਅਰ ਸਾਦੇ ਵੀ ਭਾਈ ਇਹ ਦੱਸੋ, ਇੰਜੀਨੀਅਰ ਸੀਗੇ ਉੱਥੇ ਸਾਈਡ ਤੇ ਡਰਾਇੰਗਾਂ ਲੈ ਕੇ, ਇਤਨਾ ਆ ਰਿਹਾ ਹੈ, ਇਤਨਾ ਜਾ ਰਿਹਾ ਹੈ, ਕਿਊਸਿਕ ਆ ਗਿਆ, ਕਿਊਸਿਕ ਬੰਦ ਕਰ ਗਿਆ, ਬਸ ਸਿਰਫ ਪੇਪਰ ਵਰਕ। ਪ੍ਰੈਕਟੀਕਲ ਕੀ ਸੀ? ਪ੍ਰੈਕਟੀਕਲ ਕੱਲੀ ਨਾਲੇ ਦੂਜੇ ਨੰਬਰ ਤੇ ਬਈ ਮਤਲਬ ਇੱਕ ਮੈਂ ਪੱਥਰ ਚੱਕ ਲਿਆ ਜਾਂ ਇੱਕ ਮੈਂ ਉਹ ਕੁਛ ਚੱਕ ਕੇ ਮੈਂ ਫੋਟੋ ਪਾਤੀ ਵੀ ਹੜ੍ਹਾਂ ਤੇ ਮੈਂ ਸੇਵਾ ਕਰਦਾ, ਕੀ ਉਹ ਸੇਵਾ ਹੋ ਗਈ? ਉਹ ਤਾਂ ਇੱਕ ਮੂਵਮੈਂਟ ਆ ਜਿਹੜੀ ਕੈਚ ਕਰਕੇ ਤੁਸੀਂ ਪਾਤੀ। ਤੁਸੀਂ ਪੱਥਰ 5 ਮਿੰਟ ਚੱਕਿਆ, 10 ਮਿੰਟ ਚੱਕਿਆ ਜਾਂ 2 ਘੰਟਾ ਉਹ ਚੱਕਿਆ। ਅਸੀਂ ਭਾਗਪੁਰ ਦੀ ਸਾਰੇ ਨੌਜਵਾਨ 2000 ਗੱਟਾ ਲੈ ਕੇ ਗਏ ਆ। ਅਸੀਂ ਕਹੇ ਜੀ ਅਸੀਂ ਬਹੁਤ ਸੇਵਾ ਕੀਤੀ। ਸਾਡਾ ਤਾਂ ਬਾਈ ਉਹ ਸੇਵਾ ਦੇ ਵਿੱਚ 2000 ਗੱਟੇ ਦਾ ਯੋਗਦਾਨ ਹੈ ਕੇਵਲ, ਬਾਕੀ ਲੋਕਾਂ ਨੇ ਆਪਣਾ ਸਿਰ ਆਪ ਗੁੰਦਿਆ। ਸਰਕਾਰਾਂ ਦਾ ਡੀਸੀ ਉੱਥੇ ਫਰਜ਼ ਕੀ ਸੀ? ਐਨਡੀਆਰਐਫ ਜਿਹੜੀ ਸੀਗੀਆਂ ਜਾਂ ਉੱਥੇ ਆਰਮੀ ਆ ਗਈ, ਤਾਂ ਤੁਸੀਂ ਕਹਿੰਦੇ ਵੀ ਨਹੀਂ ਸੰਗਤ ਜੀ ਤੁਸੀਂ ਪਿੱਛੇ ਖੜੋ, ਜਿਹੜੀ ਚੀਜ਼ ਦੀ ਲੋੜ ਆ ਅਸੀਂ ਕਰਦੇ ਆ, ਸਾਨੂੰ ਜਦੋਂ ਤੁਹਾਨੂੰ ਕਾਲ ਕਰਾਂਗੇ। ਲੋਕ ਤਾਂ ਤਿਆਰ ਖੜੇ ਸੀਗੇ। ਤੁਹਾਡਾ ਸਰਕਾਰ ਦਾ ਇਨੀਸ਼ੀਏਟਿਵ ਜਾਂ ਐਫਰਟ ਕੀ ਸੀ? ਕੁਛ ਵੀ ਨਹੀਂ। ਵੀ ਉੱਥੇ ਜਿਹੜੇ ਆਪਾਂ ਕਹਿੰਦੇ ਵੀ ਕੱਲੀ ਫੋਟੋ, ਆਹੀ ਤਾਂ ਪ੍ਰੋਬਲਮ ਬਈ, ਅਸੀਂ ਕੱਲੀ ਅੱਜ ਕੱਲ ਪ੍ਰੈਜੈਂਟੇਸ਼ਨ ਤੇ ਰਹਿ ਗਏ ਵੀ ਸਾਡੀ ਕਿੱਦਾਂ ਅਸੀਂ ਪ੍ਰੈਜ਼ੈਂਟ ਕਰਤਾ। ਪਰ ਜਿਹੜੀ ਤੁਹਾਨੂੰ ਕਹਿੰਦੇ ਸੇਵਾ ਦਾ ਮੇਵਾ ਤਾਂ ਉਹ ਮਿਲਣਾ ਜਿੰਨੀ ਤੁਸੀਂ ਕੀਤੀ ਹੋਊਗੀ, ਚਾਹੇ ਅਫਸਰ ਹੈ, ਚਾਹੇ ਕੋਈ ਮਿਨਿਸਟਰ ਹੈ, ਚਾਹੇ ਕੋਈ ਵਰਕਰ ਹੈ, ਕੋਈ ਵੀ ਹੈ, ਜਿੰਨੀ ਸੇਵਾ ਕੀਤੀ ਹੋਊਗੀ, ਕਿਹਦੀ ਕੀਤੀ ਹੋਊਗੀ? ਲੋਕਾਂ ਦੀ ਕੀਤੀ ਹੋਊ, ਤੇ ਲੋਕ ਉਹ ਮੇਵਾ ਫਿਰ ਤੁਹਾਨੂੰ ਵੋਟਾਂ ਦੇ ਰੂਪ ਚ ਦਿੰਦੇ ਨੇ। ਤੁਸੀਂ ਐਡਮਿਨਿਸਟ੍ਰੇਟਰ ਵੀ ਫੇਲ ਹੋਇਆ, ਗਵਰਨਮੈਂਟ ਵੀ ਫੇਲ ਹੋਈ ਹੈ, ਚਲੋ ਹੋ ਗਈ, ਹੜ੍ਹਾਂ ਨੂੰ ਰੋਕਣ ਚ ਫੇਲ ਹੋ ਗਈ। ਹੁਣ ਤੁਸੀਂ ਰੀਹੈਬਿਲਿਟੇਸ਼ਨ ਤਾਂ ਕੁਝ ਕਰ ਦੋ, ਤੁਸੀਂ ਲੋਕਾਂ ਨੂੰ ਮੁੜ ਲੀਹੇ ਜ਼ਿੰਦਗੀ ਲਿਆਉਣ ਲਈ ਤਾਂ ਕੁਝ ਕਰ ਦੋ, ਲੋਕਾਂ ਦੇ ਪੁਨਰਵਾਸ ਲਈ ਤਾਂ ਕੁਝ ਕਰ ਦੋ। ਤੇ ਹੁਣ ਵੀ ਬਾਈ ਕੀ ਹੋ ਰਿਹਾ? ਹੁਣ ਵੀ ਚੜ੍ਹਦੀ ਕਲਾ ਰੰਗ, ਦੇਖੋ ਰੰਗਲਾ ਪੰਜਾਬ ਸੁਸਾਇਟੀ ਬਣਾ ਕੇ ਉਹ 'ਚ ਉਹ ਪੈਸੇ ਪਾਵੋ ਹਨਾ, ਵੀ ਇਹ ਸਰਕਾਰ ਇਹ ਸਿੰਪਲ ਕਹੇ ਵੀ ਸਾਡਾ ਸਟੇਟ ਆ ਫੰਡ ਹੈਗਾ, ਜਿਵੇਂ ਡਿਜ਼ਾਸਟਰ ਫੰਡ ਆ, ਵੀ ਉਹ ਚ ਭਾਈ ਤੁਸੀਂ ਪਾਵੋ। ਫਿਰ ਤੁਸੀਂ ਸਾਰੇ ਕੰਮ ਛੱਡ ਕੇ ਉਧਰ ਹੀ ਬਹਿ ਗਏ ਵੀ ਬਸ ਬਹਿ ਗਏ, ਫੋਨ ਕਾਲਸ ਕਰੋ, ਬੰਦੇ ਲੈ ਕੇ ਆਵੋ, ਉਹ ਕਰੋ। ਇਦੋਂ ਜ਼ੋਰ ਤੁਸੀਂ ਜਿੰਨਾ ਵੀ ਤੁਹਾਡੇ ਕੋਲ ਸਰਮਾਇਆ ਹੈਗਾ, ਤੁਸੀਂ ਹੁਣ ਗਰਾਊਂਡ ਤੇ ਜਾਓ। ਉਦੋਂ ਤਾਂ ਆਪਾਂ ਗਏ ਆ ਵੀ ਕਿੱਥੇ ਟੁੱਟ ਗਿਆ, ਅਲੱਗ-ਅਲੱਗ ਮੰਤਰੀ ਹਨਾ ਪਾਣੀ ਦੀਆਂ ਬੋਤਲਾਂ ਲੈ ਕੇ, ਹੁਣ ਜਾਵੋ।